ਜਿਹੜਾ ਇਹ ਆਈ ਆ, ਇਹਦੇ ਬਾਰੇ ਤੁਹਾਡਾ
ਨਹੀਂ ਨਹੀਂ, ਤੁਹਾਡਾ ਇਹ ਤੁਹਾਡਾ ਦੇਖੋ, ਇਹ ਤੁਹਾਡੇ ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਔਰ ਅੱਜ ਤੋਹਫਾ ਨਹੀਂ ਹੈ ਇਕੱਲਾ, ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲ੍ਹਦਾ ਹੈਗਾ, ਕਿਉਂਕਿ ਲਾਈਨ ਦਾ ਦੋਹਰੀਕਰਨ ਹੋ ਚੁੱਕਿਆ, ਬਿਜਲਈਕਰਨ ਹੋ ਚੁੱਕਿਆ ਹੈਗਾ ਹੈ ਔਰ ਇਸ ਪਹਿਲੀ ਵੰਦੇ ਭਾਰਤ ਸਭ ਤੋਂ ਬੜੀ ਪ੍ਰੀਮੀਅਮ ਟ੍ਰੇਨ ਹੈ ਅੱਜ ਦੀ ਅੱਜ ਦੇ ਹਿੰਦੁਸਤਾਨ ਦੀ, ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ।
ਥੋੜੇ ਮਾਈਕ ਥੱਲੇ ਰੱਖੋ, ਮਾਈਕ ਥੱਲੇ ਰੱਖੋ ਯਾਰ, ਮਾਈਕ ਥੱਲੇ ਕਰ ਦਿਓ ਵੀਰੇ।
ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਦੋਸਤਾਂ ਮਿੱਤਰਾਂ ਦੇ, ਪਟਿਆਲਾ ਨਿਵਾਸੀਆਂ ਦੇ ਅਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ 'ਤੇ ਰਵਨੀਤ ਬਿੱਟੂ ਜੀ ਦਾ ਵੀ, ਜਿਨ੍ਹਾਂ ਨੇ ਇਸ ਟਰਮ ਦੌਰਾਨ ਉਹਨਾਂ ਨੇ, ਹਾਲਾਂਕਿ ਜਦੋਂ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ ਵੀਹ ਵਾਰ ਰੇਲ ਮੰਤਰੀ ਜੀ ਨੂੰ ਮਿਲ ਕੇ, ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨਾ, ਦੋਹਰਾ ਕਰਨ ਦਾ। ਅਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈਗੀ ਹੈ, ਇਹ ਸਰਕਾਰ ਦੀ ਜੋ ਇਹ ਅਨਾਇਤ ਹੋਈ ਹੈ ਇਸ ਪਾਸੇ ਵੱਲੋਂ, ਉਹਦੇ 'ਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ। ਸਾਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਪਟਿਆਲੇ ਵਾਸਤੇ ਹੈ, ਪਟਿਆਲੇ ਦੇ ਲੋਕਾਂ ਵਾਸਤੇ ਹੈ, ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ, ਨਾ ਇਹ ਕਾਂਗਰਸ ਵਾਸਤੇ ਹੈ, ਨਾ ਇਕੱਲੀ ਭਾਜਪਾ ਵਾਸਤੇ ਹੈ, ਨਾ ਅਕਾਲੀਆਂ ਵਾਸਤੇ ਹੈ, ਨਾ ਆਪ ਵਾਸਤੇ ਹੈ। ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਹੈ, ਲੋਕਾਂ ਦੀ ਸਹੂਲਤ ਹੈ ਔਰ ਲੋਕਾਂ ਦਾ ਵਿਕਾਸ ਹੈ।
ਡਾਕਟਰ ਸਾਹਿਬ, ਕਿੱਥੇ ਕਿੱਥੇ ਰੁਕੇਗੀ ਇਹ ਬੰਦੇ ਭਾਰਤ ਜਿਹੜੀ ਟ੍ਰੇਨ ਹੈ ਵੰਦੇ ਭਾਰਤ?
ਦੇਖੋ ਜੀ, ਇਹ ਇਹ ਬਠਿੰਡਿਓਂ ਚੱਲੂਗੀ, ਫਿਰੋਜ਼ਪੁਰ ਤੋਂ ਫਰੀਦਕੋਟ ਰੁਕੂਗੀ, ਬਠਿੰਡਾ ਰੁਕੂਗੀ, ਹਾਲ ਦੀ ਘੜੀ ਧੂਰੀ ਰੁਕੂਗੀ, ਪਟਿਆਲੇ ਰੁਕੂਗੀ, ਰਾਜਪੁਰੇ ਨਹੀਂ ਰੁਕਣੀ, ਅੰਬਾਲਾ ਰੁਕੂਗੀ, ਫਿਰ ਇਹ ਕੁਰੂਕਸ਼ੇਤਰ ਰੁਕੂਗੀ, ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ ਸਵਾ ਛੇ ਘੰਟੇ ਦਾ ਸਫ਼ਰ 'ਚ ਇਹ ਦਿੱਲੀ ਪਹੁੰਚੇਗੀ।
ਕਿਤਨੇ ਕਿਤਨੇ ਦਿਨ ਚੱਲੂਗੀ ਸਰ?
ਹਫ਼ਤੇ ਛੇ ਦਿਨ ਚੱਲੂਗੀ ਜੀ, ਬੁੱਧਵਾਰ ਨੂੰ ਨਹੀਂ ਚੱਲੂਗੀ।
ਡਾਕਟਰ ਸਾਹਿਬ, ਬੰਦੇ ਬੜੇ ਐਕਸਾਈਟਡ ਹੈ, ਕਹਿੰਦੇ ਟਾਈਮ ਪੁੱਛਦੇ ਵੀ ਕਿੰਨੇ ਕੁ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਸ਼ਨ ਤੇ ਉੱਪਰ।
ਨਹੀਂ ਦੇਖੋ, ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ, ਨਾ ਤਾਂ ਹਰ ਥਾਂ ਰੋਕੀ ਜਾ ਸਕਦੀ ਹੈ, ਨਾ ਇਹਦੇ ਚੜਨ ਚੜਨ ਟਾਈਮ ਟਾਈਮ ਦੋ ਮਿੰਟ ਜੀ।
ਟਾਈਮ ਟਾਈਮ ਕਿੰਨਾ ਜਿਹੜੀ ਸਟੇਸ਼ਨ ਤੇ ਰੁਕੇਗੀ? ਦੋ ਮਿੰਟ।
ਹਾਂ, ਗਿਆਰਾਂ ਗਿਆਰਾਂ ਪੰਜ ਤੇ ਆਊਗੀ, ਗਿਆਰਾਂ ਸੱਤ ਤੇ ਚੱਲੂਗੀ ਜੀ।
ਕਿਰਾਇਆ ਕਿੰਨਾ ਹੋਊਗਾ ਜੀ ਇਹਦਾ ਫਿਰ?
ਕਿਰਾਇਆ ਸਵਾ ਕੁ ਨੌ ਸੌ ਰੁਪਇਆ ਹੈਗਾ ਜੀ, ਨੌ ਸੌ ਤੀਹ ਰੁਪਏ ਸ਼ਾਇਦ।
ਡਾਕਟਰ ਸਾਹਿਬ, ਜਿਹੜਾ ਆਪਣਾ ਚੰਡੀਗੜ੍ਹ ਲਿੰਕ ਹੈ, ਉਹ ਕਿੱਥੇ ਜੇ ਖੜੀ ਹੈ?
ਹਾਂਜੀ, ਉਹ ਇਹਦੇ ਟੈਂਡਰ ਹੋ ਜਾਣੇ ਜੀ ਅਗਲੇ, ਮੈਨੂੰ ਪਤਾ ਲੱਗਿਆ ਕੱਲ੍ਹ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹਦੇ ਟੈਂਡਰ ਤੱਕ ਹੋ ਜਾਣੇ ਹੈਗੇ ਆ। ਇੰਨੀ ਤੇਜ਼ੀ ਕੰਮ ਨੇ ਫੜੀ ਹੈ। ਪੰਜਾਬ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲਸ ਨਿਯੁਕਤ ਕਰੇ, ਇੱਕ ਵਿਅਕਤੀ, ਇੱਕ ਅਥਾਰਟੀ ਨਿਯੁਕਤ ਕਰੇ, ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ, ਤਾਂ ਕਿ ਇਹ ਲਾਈਨ ਨੂੰ ਟੌਪ ਪ੍ਰਾਇੋਰਟੀ ਲਾਈਨ ਉਹ ਸਰਕਾਰ ਮੰਨ ਕੇ ਚੱਲ ਰਹੀ ਹੈ। ਔਰ ਉਹ ਉਮੀਦ ਹੈ ਕਿ ਦੋ ਸਾਲ 'ਚੋਂ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਜੈਪੁਰ ਵਿਚਕਾਰ, ਚੰਡੀਗੜ੍ਹ ਤੇ ਗੁਜਰਾਤ ਵਿਚਕਾਰ ਰੇਲ ਗੱਡੀਆਂ ਦੌੜਨਗੀਆਂ ਔਰ ਪਟਿਆਲਾ ਹੋਰ ਰੌਣਕ ਵਧੂਗੀ ਜੀ।
ਜਾਂ ਅੱਜ ਟ੍ਰਾਇਲ ਹੈ, ਅੱਜ ਦਾ ਟ੍ਰਾਇਲ ਹੈ ਜਾਂ ਅੱਜ ਪੈਸੇਂਜਰਸ ਬੈਠੇ?
ਅੱਜ ਟ੍ਰਾਇਲ ਹੈ ਜੀ, ਅੱਜ ਅੱਜ ਟ੍ਰਾਇਲ ਹੈ।
ਡਾਕਟਰ ਸਾਹਿਬ, ਇੱਕ।
ਮਿਲੇ ਤੇ ਉਹਨਾਂ ਨੇ ਇੱਕ ਰੋਡ ਮੈਪ ਦਿੱਤਾ ਤੇ ਉਹਨਾਂ ਨੇ ਪੂਰੇ ਪੰਜ ਸਾਲ ਵਿਧਾਨ ਆਪਣਾ ਲੋਕ ਸਭਾ 'ਚ ਮੁੱਦਾ ਚੱਕੀ ਰੱਖਿਆ ਤੇ ਅੱਜ ਜਿਹੜਾ ਸਾਨੂੰ ਉਹਦਾ ਫਲ ਮਿਲਿਆ ਹੈ, ਡਾਕਟਰ ਧਰਮਵੀਰ ਗਾਂਧੀ ਜੀ ਦੀ ਮਿਹਨਤ ਨੂੰ ਤੇ ਪਟਿਆਲਾ ਵਾਸੀਆਂ ਦੀ ਮਿਹਨਤ ਨੂੰ ਅੱਜ ਬੂਰ ਪਿਆ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਧਰਮਵੀਰ ਗਾਂਧੀ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਡਬਲ ਲੇਨ ਬਣੀ, ਡਬਲ ਟਰੈਕ ਬਣਿਆ ਜਿਹੜਾ ਹੈ ਪਟਿਆਲੇ ਤੋਂ ਅੱਗੇ ਬਠਿੰਡੇ ਤੱਕ, ਫਿਰੋਜ਼ਪੁਰ ਤੱਕ। ਤੇ ਇਹ ਹੁਣ ਦਿੱਲੀ ਦਾ ਸਫ਼ਰ ਹੈ ਜਿਹੜਾ ਵੰਦੇ ਮਾਤਰਮ ਟ੍ਰੇਨ ਦੇ ਰਾਹੀਂ ਬਹੁਤ ਹੀ ਸੁਖਾਲਾ ਤੇ ਘੱਟ ਸਮੇਂ 'ਚ ਹੋਣ ਜਾ ਰਿਹਾ।
ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ ਦਿੱਲੀ ਜਿਹੜੇ ਜਾਂਦੇ ਨੇਗੇ?
ਦੇਖੋ, ਮਾਲਵਾ ਬੈਲਟ ਨੂੰ ਬਹੁਤ ਫਾਇਦਾ ਹੋਏਗਾ। ਕਿੱਥੇ ਕਾਰਾਂ 'ਚ ਹੋਰ ਗੱਡੀਆਂ 'ਚ ਜਾਣਾ ਪੈਂਦਾ ਸੀ, ਬੱਸਾਂ 'ਚ ਜਾਣਾ ਪੈਂਦਾ ਸੀ, ਹੁਣ ਇਹ ਟ੍ਰੇਨ ਦੇ ਆਉਣ ਦੇ ਨਾਲ ਜਿਹੜਾ ਘੱਟ ਸਮੇਂ 'ਚ ਦਿੱਲੀ ਪਹੁੰਚ ਜਾਇਆ ਕਰਨਗੇ। ਵਪਾਰੀ ਵਰਗ, ਸਟੂਡੈਂਟ ਨੇ ਥਾਪਰ ਯੂਨੀਵਰਸਿਟੀ ਦੇ, ਆਪਣਾ ਲਾ ਯੂਨੀਵਰਸਿਟੀ ਦੇ, ਜਿਹੜੇ ਦਿੱਲੀ ਤੋਂ ਹੋਰ ਸੂਬਿਆਂ ਤੋਂ ਇੱਥੇ ਪੜ੍ਹਨ ਆਉਂਦੇ ਹੈ, ਜਿਨ੍ਹਾਂ ਨੇ ਐਡਮਿਸ਼ਨ ਲਈਆਂ ਨੇ, ਉਹਨਾਂ ਲਈ ਬਹੁਤ ਸੌਖਾ ਹੋ ਜਾਏਗਾ ਤੇ ਇਹ ਇੱਕ ਬਹੁਤ ਹੀ ਅੱਛੀ ਸੁਵਿਧਾ ਹੈ। ਤੇ ਬਹੁਤ ਫਿਰ ਕਵਾਂਗੇ, ਸਾਰੇ ਪਟਿਆਲਾ ਵਾਸੀ, ਪੰਜਾਬ ਵਾਸੀ ਸਾਡੇ ਮਾਣਯੋਗ ਐਮਪੀ ਡਾਕਟਰ ਧਰਮਵੀਰ ਗਾਂਧੀ ਜੀ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਅੱਜ ਇਹ ਡਬਲ ਲੇਨ ਬਣ ਕੇ ਤੇ ਟ੍ਰੇਨ ਚੱਲਣ ਜਾ ਰਹੀ ਹੈ।
ਧੰਨਵਾਦ।